ਸਰੂ ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਉਛਾਜੂ ਬੋਛਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਦ ਬੜਾ ਮਜ਼ਬੂਤ ਸਤਿਗੁਰੂ ਦੀ ਕਿਰਪਾ ਵੜੀ ਆ ਧੰਨ ਮਾਂ ਰੈ ਖਵਾ ਜਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇੰਦੇ ਉੱਪਰ ਪੁੱਤ ਭਰੋ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਤਾ ਭਰੋ ਥੱਲੇ ਹੰਬਲ ਕੇ ਗਾਲੀ ਕੋਈ ਨਹੀਂ ਜਿਕਾਰੇ ਛੱਡੋ ਜਿਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਿਕਾਰੇ ਛੱਡਦਾ ਦੇਜੋ ਕਿੰਨਾ ਜੁਦਾ ਮੇਰਾ ਜੁਦਾ ਜਿੰਨੇ ਜਿਕਾਰਾ ਛੱਡ ਸਕਦਾ ਛੱਡ ਦੋ ਮਿੰਟ 20 ਜੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮਸੀਬਤ ਚੱਲ ਜਾਣੀ ਜੋ ਬੋਲੇ ਖੋਣ ਬੋਲੇ ਸੋ ਆ ਬਾਂਦੇ ਲਾਲ ਵੇਖ ਲਓ ਮੇਰੇ ਭਰਾ ਰਿਕਵੈਸਟਾਂ ਦੀ ਗੱਲ ਹੈ